جاگو جاگو نشہ تیاگو بولو جاگو جاگو نشہ تیاگو جاگو جاگو نشہ تیاگو ਜਗੋ ਜਾਗੋ ਨਸ਼ਾ ਛੱਡੋ ਜਗੋ ਜਗੋ ਨਸ਼ਾ ਛੱਡੋ ਨਸ਼ੇ ਛੱਡੋ دور بچو جگ بو جگ بو نشہ تيا کو جگ بو ਤੇਰੀ ਬਾਕੀ ਬੱਚੇ ਕਹਾਣੀ ਹਾਂ ਤਿੰਨਾ ਲਾਈਨਾਂ 'ਚ ਅੱਗੇ ਆ ਜਾ ਬੇਟਾ ਤਿੰਨਾ ਲਾਈਨਾਂ 'ਚ ਰੋ ਬੇਟਾ ਬੇਚ ਮਰਜ ਹੋ ਗਿਆ ਜਿਹੜੀ ਲਾਈਨ ਹੈ ਤਿੰਨ ਲਾਈਨਾਂ 'ਚ ਰੋ ਰੋ ਕਰ ਬੱਚੇ ਬਲੇ ਕਰੋ ਬੇਟਾ ਰੋ ਰੋ ਕਰ दाखती थी सोहा कॉलेज प्रोफेसर थे ये इस टॉपिक पे देखते हैं मेरे चर्चाओं में और आवाज भी काफी साफ थी कोपेडेटोनियो को भी नहीं आई नहीं आई शांत है रास्ते से रुकनी जनता तो मेरे ख्याल से मतलब ये चीज कहती है कि जो बच्चा बहुत तब भी सही रहता है स्ट्रेट और शायद इतने टाइम तक बेटर काम होते हैं ਨਾ ਦਿਨਾਂ ਕ੍ਰਾਈਮ ਤੋਂ ਹਟ ਕੇ ਜਿਹੜੇ ਕੰਮ ਨੇ ਆਪ ਬੰਦੇ ਨੂੰ ਲੋੜ ਪੈ ਜਾਂਦੀ ਉਹ ਉਹ ਕੰਮ ਪੁਲਿਸ ਨੇ ਕਰਨਾ ਹੈ ਕੋਈ ਤੁਹਾਨੂੰ ਲੋੜ ਕਰੇ ਕਿਸੇ ਤਰ੍ਹਾਂ ਦੀ ਉਹ ਕੀ ਕੀ ਲੋੜਾਂ ਨੇ ਮੈਂ ਤੁਹਾਨੂੰ ਦੱਸਦਾ ਹਾਂ ਤੇ ਧਿਆਨ ਰੱਖੀ ਗੱਲ ਵੀ ਲੈ ਕੇ ਕਿ ਐਵੇਂ ਹੀ ਆਪ ਦਾ ਸਮਾਨ ਚੁਰੀ ਲਈ ਚੁਸਤੇ ਨਾਲੀ ਜਦੋਂ ਆਪਿਆ ਮਤਲਬ ਲੋਕਾਂ ਵਿੱਚ ਸਾਡੇ ਤੋਂ ਪੁਲਿਸ ਆ ਗਈ ਆਂਡੀ ਨਾ ਉਹ ਮੇਰੇ ਲਈ ਸੋਪੀ ਚਾਹੀਦੀ ਨਾਮ ਆਪਣਾ ਨਾਮ ਹੈਡ ਕਨਸਟੇਬਲ ਜੋਤੂ ਸ਼ਰਮਾ ਮੈਂ 12 ਦਰੀ ਸਾਂਝ ਕੇ ਅੱਜ ਜੋ ਰੋਡ ਸ਼ੋਅ ਕੱਢ ਰਹੇ ਨਸ਼ਿਆਂ ਦੇ ਖਿਲਾਫ ਹੋਰ ਬਾਰੇ ਕੁਝ ਦੱਸੋਗੇ ਇਹ ਸਰ ਸਰਕਾਰੀ ਉਦਯੋਗ ਉਪ ਸਿਖਲਾਈ ਸੰਸਥਾ ਦੇ ਸਟੂਡੈਂਟਸ ਦੇ ਨਾਲ ਅਸੀਂ ਅੱਜ ਨਸ਼ਿਆਂ ਦੇ ਖਿਲਾਫ ਇੱਕ ਰੋਡ ਸ਼ੋਅ ਕੱਢ ਰਹੇ ਹਾਂ ਜੋ ਸਰਕਾਰਾਂ ਦੀਆਂ ਨਸ਼ੇ ਨੂੰ ਬੰਦ ਕਰਨ ਦੀਆਂ ਪੰਜਾਬ ਦੀ ਨਸ਼ਾ ਮੁਕਤ ਹੋਣ ਦੀਆਂ ਨੀਤੀਆਂ ਆ ਉਹਦੇ ਸਪੋਰਟ ਇ ਕਰਦੇ ਦੇਖਿਆ ਜਾਵੇ ਤਾਂ ਮੁਕਾਂ ਦੀਆਂ ਨੀਤੀਆਂ ਤੇ ਬਹੁਤ ਪਰ ਨਸ਼ਾ ਘਟਦਾ ਨਹੀਂ ਪਿਆ ਇਹਦੀ ਵਧਦੀ ਜਾਂਦਾ ਉਹਦੇ ਬਾਰੇ ਕੀ ਕਹਿਣਾ ਸਰ ਸਾਰੇ ਐਫਰਟ ਕਰਾਂਗੇ ਸਾਰੇ ਜਣੇ ਮਿਲ ਕੇ ਐਫਰਟਸ ਕਰਾਂਗੇ ਤੇ ਇਹ ਜ਼ਰੂਰ ਹੋਏਗਾ ਆਪਣਾ ਸਸ਼ੀਕਲ ਜੀ ਨਮਸਕਾਰ ਮੈਂ ਰਾਜਕੁਮਾਰ ਸਾਖੀ ਅੱਜ ਜੋ ਤੁਸੀਂ ਰੋਡ ਸ਼ੋਅ ਕੱਢਿਆ ਨਸ਼ਿਆਂ ਦੇ ਖਿਲਾਫ ਹੋਣ ਬਾਰੇ ਕੁਝ ਦੱਸੋਗੇ ਅ ਅੱਜ ਦਾ ਜਿਹੜਾ ਰੋਡ ਸ਼ੋਅ ਏ ਇਹ ਜਲੰਧਰ ਸ਼ਹਿਰ ਨੂੰ ਜਾਗਰੂਕ ਕਰਨ ਦੇ ਲਈ ਰਾਜਕੁਮਾਰ ਸਾਖੀ ਦੇ ਨਾਲ ਪੰਜਾਬ ਪੁਲਿਸ ਸਾਂਝ ਕੇ ਅੰਦਰ ਦੀ ਸਾਰੀ ਟੀਮ ਹੈ ਤੇ ਨਾਲ ਹੀ ਨਾਲ ਐਸਟੀਐਫ ਜਲੰਧਰ ਸਪੈਸ਼ਲ ਟਾਸਕ ਫੋਰਸ ਦੇ ਨੁਮਾਇੰਦੇ ਵੀ ਪੰਜਾਬ ਪੁਲਿਸ ਤੋਂ ਆਏ ਨੇ ਤੇ ਖਾਸ ਤੌਰ ਤੇ ਅਸੀਂ ਜਲੰਧਰ ਦੀ ਜਿਹੜੀ ਸਭ ਤੋਂ ਪੁਰਾਣੀ ਬਿਲਡਿੰਗ ਏ ਆਈਟੀਏ ਕਾਲਜ ਉਹਨਾਂ ਦੇ ਸਹਿਯੋਗ ਦੇ ਨਾਲ ਕਰ ਰਹੇ ਹਾਂ ਕਿ ਇਸ ਦੇ ਵਿੱਚ ਤਕਰੀਬਨ 200 ਤੋਂ ਜ਼ਿਆਦਾ ਗਰਲਸ ਜਿਹੜੀਆਂ ਉਸੇ ਦਿਨ ਵਿਦਿਆਰਥਣਾਂ ਨੇ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਹੈ ਤੇ ਇਹ ਰੋਡ ショਅ ਕਰਨ ਦਾ ਸਾਡਾ ਮਕਸਦ ਇਹ ਹੈ ਕਿ ਜਲੰਧਰ ਸ਼ਹਿਰ ਨੂੰ ਉਸੇ ਸੇਫ ਤੇ ਸਿਕਿਓਰ ਦੇ ਨਾਲ ਨਾਲ ਡਰੱਗਸ ਤੋਂ ਦੂਰ ਕਰਕੇ ਵੀ ਆਪਣੇ ਬੱਚਿਆਂ ਨੂੰ ਆਪਣੇ ਸਮਾਜ ਨੂੰ ਇੱਕ ਚੰਗੀ ਜਾਗਰੂਕਤਾ ਦੇ ਸਕੀਏ ਤੇ ਇੱਕ ਜਿਹੜੇ ਲੁਕਟਾਂਖੋਆਂ ਬਹੁਤ ਹੋ ਰਹੀ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਸਰ ਇਸ ਤਰੀਕੇ ਨਾਲ ਕਿ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਦਾ ਕੰਮ ਨਾ ਦੇ ਕੇ ਪੰਜਾਬ ਪੁਲਿਸ ਦੇ ਕੋਲੋਂ ਹੋਰ ਬਗਾਰਾਂ ਕਰਾਈਆਂ ਜਾਣੀਆਂ ਚਾਹੀਆਂ ਨੇ ਤੇ ਇਸ ਦੇ ਵਿੱਚ ਚਾਹੀਏ ਕੋਈ ਸਰਕਾਰ ਐਕਟਿਵ ਆ ਚਾਹੀਏ ਕੋਈ ਨਾਨ ਐਕਟਿਵ ਆ ਜਾਦ ਤੱਕ ਸਾਰੀਆਂ ਸਰਕਾਰਾਂ ਸੰਵਿਧਾਨਿਕ ਤੌਰ ਤੇ ਆਪਣੇ ਫਰਜ਼ਾਂ ਨੂੰ ਪੂਰਾ ਨਹੀਂ ਕਰਨਗੀਆਂ ਉਦੋਂ ਤੱਕ ਸਰ ਇਹ ਚੀਜ਼ਾਂ ਚਲਦੀਆਂ ਰਹਿਣੀਆਂ ਨੇ ਪਰ ਫਿਰ ਵੀ ਜਲੰਧਰ ਦੇ ਵਿੱਚ ਉਹ ਜੀ ਜਾਗਰੂਕਤਾ ਮੁਹਿੰਮਾਂ ਚੱਲਣਗੀਆਂ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਰੋਕਣਾ ਸੰਭਵ ਹੋ ਸਕਦਾ ਤੇ ਦੂਸਰੀ ਗੱਲ ਇਹ ਹੈ ਵੀ ਹੈਗੀ ਹੈ ਕਿ ਸਰਕਾਰਾਂ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੀਗੇ ਉਹ ਜੋਬਸ ਦੇਣੀਆਂ ਲੋਕਾਂ ਨੂੰ ਬਹੁਤ ਜ਼ਰੂਰੀ ਨੇ ਲੋਕ ਬੇਰੋਜ਼ਗਾਰ ਨੇ ਉਹਨਾਂ ਦੇ ਕੋਲ ਆਪਣਾ ਘਰ ਚਲਾਣ ਦੇ ਲਈ ਪੈਸੇ ਨਾ ਹੋਣ ਕਰਕੇ ਵੀ ਲੁੱਟਾ ਖੋਹ ਹੋ ਰਿਹਾ ਤੇ ਉਹ ਜ਼ਿਆਦਾਤਰ ਆਸਾਨ ਸ਼ਿਕਾਰ ਬਣਾਉਂਦੇ ਨੇ ਤੇ ਆਸਾਨ ਸ਼ਿਕਾਰਾਂ ਦੇ ਵਿੱਚੋਂ ਜ਼ਿਆਦਾਤਰ ਸਾਡਾ ਇਸਤਰੀ ਵਿੰਗ ਬਹੁਤ ਵੱਡੇ ਲੈਵਲ ਤੇ ਉਸ ਦੇ ਵਿੱਚ ਫਸਦਾ ਹੈ ਤੁਹਾਨੂੰ ਕੋਈ ਲੱਗਦਾ ਜਿਹੜੇ ਲੁੱਟੂਆਂ ਹੋਂ ਕਰਦੇ ਹੋ ਨਸ਼ੇ ਕਰਕੇ ਕਰਦੇ ਆ ਬਿਲਕੁਲ ਸਹੀ ਗੱਲ ਹੈ ਜੀ ਉਹ ਨਸ਼ਿਆਂ ਦੀ ਜਿਹੜੀ ਤੋੜ ਲੱਗਦੀ ਆ ਉਹ ਆਪ ਤੇ ਨਸ਼ੇ ਬੰਦਾ ਕਰਦਾ ਹੀ ਹੈ ਤੇ ਆਪਣੇ ਨਾਲ ਘੱਟੋ ਘੱਟ 10 ਤੋਂ 15 ਲੋਕਾਂ ਨੂੰ ਵੀ ਨਾਲ ਜੁਆਇਨ ਕਰਾਂਦਾ ਤਾਂ ਜੀ ਉਹਦਾ ਵੀ ਘਰ ਚੱਲ ਸਕੇ ਤੇ ਉਸ ਦੇ ਨਾਲ ਨਾਲ ਉਹ ਨਸ਼ੇ ਨੂੰ ਅੱਗੇ ਸਪਲਾਈ ਕਰਕੇ ਜਿਹੜੇ ਜਗ੍ਹਾ ਤੋਂ ਨਸ਼ੇ ਆ ਰਹੇ ਆ ਉਹਨਾਂ ਨੂੰ ਬੁਚਾ ਕਰਵਾ ਦੇ ਅੱਜ ਦਾ ਰੋਡ ਸ਼ੋ ਕਿੱਥੋਂ ਲੈ ਕੇ ਕਿੱਥੋਂ ਦਾ ਕੱਢਿਆ ਜਾਣਾ ਸਰ ਅੱਜ ਅਸੀਂ ਸਕੂਲ ਦੀ ਮੈਨੇਜਮੈਂਟ ਦੇ ਨਾਲ ਹੀ ਜਾ ਰਹੇ ਹਾਂ ਇਹਨਾਂ ਦਾ ਇਹ ਆਪਣਾ ਕੋਈ ਰੋਡ ਮੈਪ ਹੈਗਾ ਤੇ ਉਮੀਦ ਹੈ ਕਿ ਤਕਰੀਬਨ 1 ਕਿਲੋਮੀਟਰ ਦੇ ਏਰੀਆ ਦੇ ਵਿੱਚ ਤਾਂ ਇਹ ਸਾਰੇ ਬੱਚੇ ਸਾਡੇ ਨਾਲ ਜਾਣਗੇ ਠੀਕ